ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਸ਼ਹੀਦ ਭਗਤ ਸਿੰਘ। ਠੀਕ ਹੈ, ਇਹ ਨੇ ਸ਼ਹੀਦ ਭਗਤ ਸਿੰਘ। ਇਹਨਾਂ ਤੇ ਅਸੀਂ ਪੁਆਇੰਟਾਂ ਦੇ ਵਿੱਚ ਪਹਿਲਾਂ ਪੁਆਇੰਟ ਬਣਾਵਾਂਗੇ, ਠੀਕ ਹੈ, ਤੇ ਫਿਰ ਉਹਨਾਂ ਤੇ ਲੇਖ ਲਿਖਾਂਗੇ। ਠੀਕ ਹੈ, ਇਹ ਜਦੋਂ ਬੱਚੇ ਥੋੜ੍ਹੇ ਵੱਡੀ ਕਲਾਸ 'ਚ ਹੋ ਜਾਂਦੇ, ਫਿਰ ਇਹਨਾਂ ਨੂੰ ਇੱਦਾਂ ਐਸੇ ਵਧੀਆ ਰਹਿੰਦਾ ਲਿਖਣਾ ਲੇਖ, ਹੈ ਨਾ। ਤਾਂ ਚਲੋ ਫਿਰ ਸ਼ੁਰੂ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਠੀਕ ਹੈ, ਜਾਣ ਪਛਾਣ। ਕਹਿੰਦੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਲਈ ਬਹੁਤ ਸਾਰੇ ਵੀਰ ਦੇਸ਼ ਭਗਤਾਂ ਨੇ ਆਪਣੀ ਜਾਨ ਦੀਆਂ ਕੁਰਬਾਨੀਆਂ ਦਿੱਤੀਆਂ। ਇਹਨਾਂ ਵੀਰ ਦੇਸ਼ ਭਗਤਾਂ ਵਿੱਚੋਂ ਇੱਕ ਵੀਰ ਕ੍ਰਾਂਤੀਕਾਰੀ ਭਗਤ ਸਿੰਘ ਵੀ ਸੀ। ਠੀਕ ਹੈ, ਪਹਿਲਾਂ ਜਾਣ ਪਛਾਣ ਕਰਾਤੀ ਨਾ, ਤੇ ਨੈਕਸਟ ਹੈ ਉਹਨਾਂ ਦੇ ਜਨਮ ਤੇ ਮਾਤਾ ਪਿਤਾ ਬਾਰੇ ਦੱਸਾਂਗੇ। ਸਰਦਾਰ ਭਗਤ ਸਿੰਘ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਵਿੱਚ ਲਾਇਲਪੁਰ ਜ਼ਿਲ੍ਹੇ ਵਿਖੇ ਹੋਇਆ। ਆਪ ਦਾ ਜੱਦੀ ਪਿੰਡ ਖਟਕੜ ਕਲਾਂ ਹੈ। ਇਹ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਵਿੱਚ ਪੈਂਦਾ ਹੈ। ਆਪ ਦੇ ਪਿਤਾ ਜੀ ਦਾ ਨਾਮ ਸਰਦਾਰ ਕਿਸ਼ਨ ਸਿੰਘ ਸੀ। ਆਪ ਦੇ ਮਾਤਾ ਜੀ ਦਾ ਨਾਂ ਵਿਦਿਆਵਤੀ ਸੀ। ਆਪ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਪਗੜੀ ਸੰਭਾਲ ਜੱਟਾਂ ਲਹਿਰ ਦੇ ਮੋਢੀ ਸਨ। ਠੀਕ ਹੈ, ਨੈਕਸਟ ਹੈ ਅਗਲਾ ਪੁਆਇੰਟ, ਵਿੱਦਿਆ ਪ੍ਰਾਪਤੀ। ਇਹਨਾਂ ਨੇ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ, ਉਹਨਾਂ ਬਾਰੇ ਹੈ। ਆਪ ਨੇ ਆਪਣੀ ਸ਼ੁਰੂਆਤੀ ਵਿੱਦਿਆ ਆਪਣੇ ਪਿੰਡ ਦੇ ਸਕੂਲ ਤੋਂ ਪ੍ਰਾਪਤ ਕੀਤੀ। ਆਪ ਨੇ ਉਚੇਰੀ ਵਿੱਦਿਆ ਲਈ ਨੈਸ਼ਨਲ ਕਾਲਜ ਲਾਹੌਰ ਵਿੱਚ ਦਾਖਲਾ ਲੈ ਲਿਆ। ਅੱਗੇ ਹੈ ਸਾਂਡਰਸ ਨੂੰ ਮਾਰਨਾ। ਕਹਿੰਦੇ ਕਾਲਜ ਵਿੱਚ ਪੜ੍ਹਦਿਆਂ ਹੀ ਆਪ ਦਾ ਮੇਲ ਹੋਰ ਕ੍ਰਾਂਤੀਕਾਰੀਆਂ ਨਾਲ ਹੋ ਗਿਆ। ਆਪ ਨੇ ਲਾਲਾ ਜੀ ਦੇ ਨਾਲ ਮਿਲ ਕੇ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ। ਅੰਗਰੇਜ਼ ਅਧਿਕਾਰੀਆਂ ਨੇ ਲਾਲਾ ਜੀ ਦੇ ਸਿਰ ਉੱਪਰ ਡੰਡੇ ਵਰਸਾ ਕੇ ਉਹਨਾਂ ਨੂੰ ਮਾਰ ਦਿੱਤਾ। ਆਪ ਜੀ ਨੇ ਵੀ ਆਪਣੇ ਸਾਥੀਆਂ ਨਾਲ ਮਿਲ ਕੇ ਸਾਂਡਰਸ ਨੂੰ ਗੋਲੀਆਂ ਨਾਲ ਭੁੰਨ ਕੇ ਲਾਲਾ ਜੀ ਦੀ ਮੌਤ ਦਾ ਬਦਲਾ ਲਿਆ। ਅੱਗੇ ਹੈ ਪੁਆਇੰਟ ਅਗਲਾ, ਅਸੈਂਬਲੀ ਵਿੱਚ ਬੰਬ ਸੁੱਟਣੇ।
ਭਗਤ ਸਿੰਘ ਨੇ ਆਪਣੇ ਸਾਥੀ ਬੀ ਕੇ ਦੱਤ ਦੀ ਮਦਦ ਨਾਲ ਅਸੈਂਬਲੀ ਵਿੱਚ ਬੰਬ ਸੁੱਟੇ। ਇਸ ਤੋਂ ਬਾਅਦ ਆਪ ਨੇ ਆਪਣੀ ਮਰਜ਼ੀ ਨਾਲ ਗ੍ਰਿਫਤਾਰੀ ਵੀ ਦਿੱਤੀ। ਅੱਗੇ ਹੈ ਫਾਂਸੀ। ਆਪ ਜੀ ਨੂੰ ਅਸੈਂਬਲੀ ਵਿੱਚ ਬੰਬ ਸੁੱਟਣ ਦੇ ਕੇਸ ਵਿੱਚ ਉਮਰ ਦੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਪਰ ਸਾਂਡਰਸ ਨੂੰ ਮਾਰਨ ਦੇ ਮਾਮਲੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ। ਅਖੀਰ ਆਪ ਨੂੰ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ ਆਪ ਦੇ ਹੋਰ ਹੋਰ ਸਾਥੀ ਰਾਜਗੁਰੂ ਅਤੇ ਸੁਖਦੇਵ ਸਮੇਤ ਫਾਂਸੀ ਦੇ ਦਿੱਤੀ ਗਈ। ਆਪ ਦੀ ਸ਼ਹੀਦੀ ਨੂੰ ਸਾਰਾ ਦੇਸ਼ ਯੁੱਗਾਂ ਯੁੱਗਾਂ ਤੱਕ ਯਾਦ ਰੱਖੇਗਾ। ਇਹ ਤੁਹਾਡੇ ਸੀਗੇ ਦੇਸ਼ ਭਗਤ ਸ਼ਹੀਦ ਭਗਤ ਸਿੰਘ ਜੀ, ਠੀਕ ਹੈ। ਇਹਨਾਂ ਨੂੰ ਸਾਰੇ ਪੰਜਾਬ ਦੇ ਵਿੱਚ ਬੱਚਾ ਬੱਚਾ ਜਾਣਦਾ ਹੈ ਨਾ, ਅਤੇ ਜਾਣਨਾ ਵੀ ਚਾਹੀਦਾ ਜਿਨ੍ਹਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਕਿੰਨੀ ਕੁਰਬਾਨੀਆਂ ਕੀਤੀਆਂ ਇਹਨਾਂ ਨੇ ਹੈ ਨਾ। ਅਤੇ ਠੀਕ ਹੈ, ਇਹਨੂੰ ਤੁਸੀਂ ਯਾਦ ਕਰਨਾ, ਠੀਕ ਹੈ, ਚੰਗੇ ਤਰੀਕੇ ਨਾਲ। ਨੈਕਸਟ ਅਸੀਂ ਕੋਈ ਹੋਰ ਐਸੇ ਲੇਖ ਕਰਾਂਗੇ। Okay, bye.